ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸੋਚੋ, ਜਿਸ ਦੇ ਅੰਦਰ ਭਰਮ ਤੇ ਤੋਖਲਾ ਰਹਿੰਦਾ ਹੈ, ਉਸ ਦੇ ਅੰਦਰ ਘਾਟੇ ਦਾ ਸੁਭਾਅ ਪੱਕ ਰਿਹਾ ਹੈ। ਇਸ ਸੁਭਾਅ ਦਾ ਫਲ ਨਾਨਾ ਪ੍ਰਕਾਰ ਦੇ ਦੁੱਖ ਤੇ ਰੋਗ ਹਨ। ਦਾਰੂ ਇਸ ਦਾ ਉਸ ਦੇ ਉਲਟ ਹੈ, ਉਹ ਹੈ ਭਰੋਸਾ। ਭਰੋਸੇ ਨਾਲ ਸੰਸਾ ਤੇ ਡਰ ਨਹੀਂ ਰਹਿੰਦੇ। ਹੁਣ ਗੱਲ ਰਹੀ ਇਹ ਕਿ ਨਫੇ ਵਾਲਾ ਸੁਭਾਅ ਪਵੇ ਕੀਕੂ। ਵੇਖੋ, ਗੁਰੂ ਜੀ ਨੇ ਲਿਖਿਆ ਹੈ ਕਿ ਦੂਖ ਰੋਗ ਬਿਨਸੇ ਭੈ ਭਰਮ। ਭੈ ਤੇ ਭਰਮ ਤੇ ਇਹਨਾਂ ਦੇ ਫਲ ਦੁੱਖ ਤੇ ਰੋਗ ਮਿਟ ਗਏ। ਇਹ ਕੀਕੂ? ਸੁਖਮਨੀ ਸਾਹਿਬ ਦੇ ਪਾਠ ਕਰਕੇ ਤੇ ਪਹਿਰਾ ਦਿੱਤਿਆਂ ਸਾਰੀ ਸੁਖਮਨੀ ਵਿੱਚ ਕੀ ਅਸਰ ਹੈ? ਮਨੁੱਖ ਦਾ ਮਨ ਭਰੋਸੇ ਵਾਲਾ ਤੇ ਸ਼ੁਕਰ ਕਰਨ ਵਾਲਾ ਹੋ ਜਾਂਦਾ ਹੈ ਔਰ ਇੱਕ ਵਾਹਿਗੁਰੂ ਦੀ ਪਿਆਰੀ ਯਾਦ ਵਿੱਚ ਇਕੱਠਾ ਹੋਇਆ ਰਹਿੰਦਾ ਹੈ। ਸ੍ਰੀ ਗੁਰੂ ਜੀ ਨੇ ਜਪਜੀ ਸਾਹਿਬ ਵਿੱਚ ਵਾਹਿਗੁਰੂ ਦਾ ਸਰੂਪ ਨਿਰਭਉ ਤੇ ਨਿਰਵੈਰ ਆਖਿਆ ਹੈ। ਮਤਲਬ ਕੀ ਕਿ ਨਿਰਭਉ ਤੇ ਨਿਰਵੈਰ ਦਾ ਉਪਾਸ਼ਕ ਆਪ ਨਿਰਭਉ ਤੇ ਨਿਰਵੈਰ ਹੋ ਜਾਏਗਾ, ਤੋਟੇ ਦੀ ਖੱਡ ਵਿੱਚੋਂ ਨਿਕਲ ਕੇ ਲਾਹੇ ਦੀ ਚੋਟੀ ਪਰ ਆ ਬੈਠੇਗਾ। ਤੇ ਫੇਰ ਇਹ ਗੱਲ ਖੁੱਲ੍ਹ ਕੇ ਵੀ ਕਹਿ ਦਿੱਤੀ, ਨਿਰਭਉ ਜਪੇ ਸਕਲ ਭਉ ਮਿਟੈ। ਇਸ ਭਉ ਦਾ ਅਰਥ ਵਾਹਿਗੁਰੂ ਦਾ ਪਿਆਰ ਭਰਿਆ ਭਉ ਨਹੀਂ, ਪਰ ਉਹ ਭਉ ਜੋ ਜੀਵਾਂ ਨੂੰ ਖਾ ਰਿਹਾ ਹੈ, ਕਿਤੇ ਚੋਰ ਨਾ ਆ ਜਾਣ, ਕਿਤੇ ਪੁੱਤ ਨਾ ਮਰ ਜਾਏ, ਫਲਾਣਾ ਮੈਨੂੰ ਖਾ ਨਾ ਜਾਏ, ਖਬਰੇ ਕੀ ਹੋਵੇਗਾ, ਹਾਏ ਕੀ ਕਰਾਂ, ਹੁਣ ਕੀ ਬਣੂ। ਇਸ ਤਰ੍ਹਾਂ ਭਰਮ ਤੇ ਭੈ ਨੂੰ ਤੋਟੇ ਦਾ ਪੱਖ ਕਹੀਦਾ ਹੈ। ਤੇ ਵਾਹਿਗੁਰੂ ਪਿਆਰ ਕਰਨ ਵਾਲਾ ਪਿਤਾ ਹੈ, ਉਹ ਸਦਾ ਸਾਡੇ ਨਾਲ ਹੈ, ਸਦਾ ਦਿਆਲ ਹੈ, ਇਹ ਨਫੇ ਦਾ ਪੱਖ ਹੈ। ਇਸ ਨੂੰ ਪੜ੍ਹੇ ਹੋਏ ਲੋਕ ਧਨ ਪੱਖ ਤੇ ਰਿਣ ਪੱਖ ਜਾਂ ਵਿੱਧ ਪੱਖ ਤੇ ਨਿਖੇਧੀ ਪੱਖ ਵੀ ਕਹਿੰਦੇ ਹਨ। ਇਹ ਐਵੇਂ ਔਖੇ ਅੱਖਰ ਹਨ, ਮਤਲਬ ਉਹ ਹੈ ਜੋ ਮੈਂ ਦੱਸਿਆ ਹੈ। ਲਾਹਾ ਤੇ ਤੋਟਾ। ਪਿਆਰੀ ਭੈਣ ਜੀ, ਜੋ ਲੋਕ ਆਪੇ ਨੂੰ ਤੋਟੇ ਵਾਲੇ ਸੁਭਾਅ ਵਿੱਚ ਰੱਖਦੇ ਹਨ ਤੇ ਆਸ ਲਾਹੇ ਦੀ ਰੱਖਦੇ ਹਨ, ਉਹਨਾਂ ਨੂੰ ਹਾਨੀ ਹੀ ਹਾਨੀ ਹੁੰਦੀ ਹੈ। ਸਹੇਲੀ ਠੰਡਾ ਸਾਹ ਭਰ ਕੇ, ਭੈਣ ਜੀ ਸੱਚ ਹੈ, ਪਰ ਮੈਂ ਇਹ ਪੁੱਛਦੀ ਹਾਂ ਕਿ ਇਹ ਹੋਵੇ ਕੀਕੂ? ਹੁਣ ਮੈਂ ਸਮਝ ਤਾਂ ਸਾਰਾ ਲਿੱਤਾ ਹੈ, ਪਰ ਮੇਰੇ ਅੰਦਰ ਠਹਿਰਦਾ ਨਹੀਂ। ਮੇਰਾ ਜੀਅ ਕਰਦਾ ਹੈ ਜੋ ਕੁਝ ਤੁਸਾਂ ਕਿਹਾ ਹੈ ਮੇਰੇ ਜੀਅ ਅੰਦਰ ਘਰ ਪਾ ਕੇ ਬਹਿ ਜਾਵੇ, ਪਰ ਇਹ ਮੋਹ ਮਾਇਆ ਦੇ ਜਾਲ ਕੁਝ ਕਰਨ ਨਹੀਂ ਦਿੰਦੇ। ਰਾਮੋ, ਇਹ ਮੋਹ ਮਾਇਆ ਦੇ ਜਾਲ ਜੋ ਤੁਹਾਨੂੰ ਦਿਸ ਰਹੇ ਹਨ, ਇਹਨਾਂ ਨੂੰ ਕੱਟ ਸੁੱਟੋ। ਮੈਂ ਤੁਹਾਨੂੰ ਬੇਨਤੀ ਕਰ ਆਈ ਹਾਂ ਕਿ ਮਾਇਆ ਕੋਈ ਸੱਤ ਸਰੂਪ ਵਾਲੀ ਸ਼ੈ ਨਹੀਂ ਹੈ, ਇਹ ਰਿਣ ਪੱਖ ਦਾ ਨਾਉਂ ਹੈ। ਜੋ ਕੁਝ ਇਸ ਦਾ ਦਿਸਦਾ ਹੈ ਸੋ ਤਿੰਨ ਕਾਲ ਇੱਕ ਰਸ ਨਹੀਂ ਰਹਿੰਦਾ। ਤੁਸੀਂ ਇਸ ਵਿੱਚੋਂ ਮਨ ਨੂੰ ਕੱਢੋ ਤੇ ਸੱਤ ਵਿੱਚ ਲਾਓ। ਮਨ ਜਦ ਮਾਇਆ ਵਿੱਚ ਲੱਗਦਾ ਹੈ ਤਦ ਖਿੰਡਦਾ ਹੈ, ਜਦ ਵਾਹਿਗੁਰੂ ਵੱਲ ਲੱਗੂ ਤਦ ਇਕੱਠਾ ਹੋਊ। ਖਿੰਡੀ ਚੀਜ਼ ਨਿਰਬਲ ਹੁੰਦੀ ਹੈ, ਇਕੱਠੀ ਹੋਈ ਬਲਵਾਨ ਹੁੰਦੀ ਹੈ। ਹੁਣ ਤੁਹਾਡਾ ਮਨ ਮਾਇਆ ਵਿੱਚ ਲੱਗਾ ਹੋਇਆ ਖਿੰਡ ਰਿਹਾ ਹੈ, ਇਸ ਕਰਕੇ ਨਿਤਾਣਾ ਹੈ, ਆਪ ਨੂੰ ਮਾਇਆ ਦੇ ਹੀ ਜਾਲ ਵਿੱਚੋਂ ਨਹੀਂ ਕੱਢ ਸਕਦਾ। ਜਦ ਸਾਈਂ ਵੱਲ ਲਾਓਗੇ ਤਦ ਇਹੋ ਇਕੱਠਾ ਹੋਵੇਗਾ, ਇਸ ਵਿੱਚ ਬਲ ਆਵੇਗਾ, ਇਹ ਮਾਇਆ ਦੇ ਜਾਲ ਵਿੱਚੋਂ ਨਿਕਲ ਜਾਏਗਾ।
ਦੂਜੇ ਮੋਹ ਜਿਸ ਨੂੰ ਤੁਸੀਂ ਆਖਦੇ ਹੋ, ਇਹ ਵੀ ਕੋਈ ਧਨ ਪੱਖ ਜਾਂ ਲਾਹੇ ਦੀ ਸ਼ੈ ਨਹੀਂ। ਇਹ ਕੀ ਹੈ? ਪ੍ਰੇਮ ਜੋ ਸੱਤ ਵਸਤੂ ਹੈ, ਉਸ ਦੇ ਯੋਗ ਸੁਭਾਅ ਨਾਲ ਨੇਕੀ ਦੀ ਰਾਸ ਜਮ੍ਹਾਂ ਹੁੰਦੀ ਹੈ। ਜਦ ਪ੍ਰੇਮ ਦੇ ਸੁਭਾਅ ਵਿੱਚ ਤੋਖਲਾ, ਸੰਸਾ ਰਲਾ ਦੇਈਦਾ ਹੈ ਤੇ ਕਾਣੀ ਵੰਡ ਵਰਤੀਂਦੀ ਹੈ, ਤਦ ਉਹ ਸੁਭਾਅ ਮੋਹ ਦਾ ਹੋ ਜਾਂਦਾ ਹੈ। ਮੋਹ ਦਾ ਫਲ ਨਫਾ ਨਹੀਂ ਹੁੰਦਾ, ਤੋਟਾ ਹੁੰਦਾ ਹੈ। ਅੰਦਰੋਂ ਪ੍ਰੇਮ ਦੇ ਸੁਭਾਅ ਵਾਲਾ ਜਦ ਵਰਤਦਾ ਹੈ ਤਾਂ ਸਾਰੀ ਵਰਤੋਂ ਇੱਕਸਾਰ ਕਰਦਾ ਹੈ ਤੇ ਸਭ ਨਾਲ ਪ੍ਰੇਮ ਕਰਦਾ ਹੈ। ਮੋਹ ਕਰਨ ਵਾਲਾ ਕਿਸੇ ਇੱਕ ਨੂੰ ਪਿਆਰ ਕਰਦਾ ਹੈ, ਪਰ ਉਸ ਤੋਂ ਛੁੱਟ ਹੋਰਨਾਂ ਨੂੰ ਪਿਆਰ ਨਹੀਂ ਕਰਦਾ, ਔਰ ਜਿਨ੍ਹਾਂ ਨੂੰ ਪਿਆਰ ਕਰਦਾ ਹੈ ਉਹਨਾਂ ਤੋਂ ਉਲਟ ਸਾਮਾਨ ਜਿੱਥੇ ਹੋਣ ਉਹਨਾਂ ਨਾਲ ਦਵੈਸ਼ ਕਰਦਾ ਹੈ। ਦਵੈਸ਼ ਕਰਨਾ ਮੈਂ ਦੱਸ ਆਈ ਹਾਂ ਕਿ ਤੋਟੇ ਦਾ ਪੱਖ ਹੈ, ਸੋ ਮੋਹ ਕਰਦਿਆਂ ਤੋਟੇ ਵਾਲੀ ਰਾਸ ਨਾਲ ਆ ਜਾਂਦੀ ਹੈ। ਇਸ ਲਈ ਮੋਹ ਨਾਲ ਵੀ ਪੱਲੇ ਕੁਛ ਨਾ ਬੱਝਾ, ਘਾਟਾ ਹੀ ਪਿਆ। ਹੁਣ ਤੁਸੀਂ ਪ੍ਰਤੱਖ ਵੇਖੋ ਕਿ ਮੋਹ ਦਾ ਫਲ ਕੀ ਨਿਕਲਦਾ ਹੈ। ਜਿੰਨਾ ਚਿਰ ਮੋਹ ਵਾਲਾ ਪਦਾਰਥ ਪ੍ਰਾਪਤ ਰਹਿੰਦਾ ਹੈ, ਅਰਥਾਤ ਮਿਲਿਆ ਰਹਿੰਦਾ ਹੈ, ਤਦ ਤਾਈਂ ਜੀਅ ਵਿੱਚ ਇਹ ਤੋਖਲਾ ਰਹਿੰਦਾ ਹੈ, ਕਿਤੇ ਇਹ ਮੈਥੋਂ ਖੁੱਸ ਨਾ ਜਾਏ। ਪੁੱਤ ਜੰਮਦਿਆਂ ਹੀ ਲੋਕੀ ਕਹਿੰਦੇ ਹਨ, ਜਿਉਂਦਾ ਰਹੇ, ਮਾਨੋ ਉਸ ਦੇ ਮਰਨ ਦਾ ਗੁਪਤ ਸੈਂਸਾ ਉਹਨਾਂ ਕੋਲੋਂ ਇਹ ਗੱਲ ਕਹਾ ਰਿਹਾ ਹੈ। ਪਦਾਰਥ ਖੱਟੋ ਤਾਂ ਕਹੀਦਾ ਹੈ ਕਿਤੇ ਚੋਰ ਨਾ ਲੈ ਜਾਏ, ਮਾਨੋ ਉਸ ਦੇ ਢਹਿ ਸੜ ਜਾਣ ਦਾ ਜਾਂ ਆਪ ਮਰ ਕੇ ਛੱਡ ਜਾਣ ਦਾ ਤੋਖਲਾ ਅੰਦਰ ਹੈ। ਫਿਰ ਪ੍ਰਾਪਤ ਹੁੰਦਿਆਂ ਉਹਨਾਂ ਵਸਤਾਂ ਦੇ ਜੋ ਹੋਰ ਗਾਹਕ ਹਨ, ਉਹਨਾਂ ਨਾਲ ਦਵੈਖ ਰਹਿੰਦੀ ਹੈ। ਸ਼ਾਹੂਕਾਰ ਨੂੰ ਹੋਰ ਖੱਟਣ ਵਾਲੇ ਨਾਲ ਈਰਖਾ ਖਾਂਦੀ ਹੈ। ਇਸੇ ਤਰ੍ਹਾਂ ਸਮਝ ਲਵੋ ਕਿ ਮੋਹ ਮਾਇਆ ਵਾਲੇ ਦੇ ਅੱਖੀਂ ਸੁੱਖ, ਕਲੇਜੇ ਠੰਡ ਨਹੀਂ ਵਰਤਦੀ, ਕਿਉਂਕਿ ਸਾਮਾਨ ਜੋ ਤੋਟੇ ਵਾਲੇ ਕੀਤੇ, ਫਲ ਵੀ ਤੋਟੇ ਵਾਲੇ ਲੱਗਣਗੇ। ਸਹੇਲੀ, ਫਿਰ ਕੀਕੂੰ ਤੋਟੇ ਵਿੱਚੋਂ ਲਾਹੇ ਵਿੱਚ ਆਈਏ? ਜਾਂ ਜੀਕੂੰ ਤੁਸਾਂ ਕਿਹਾ ਹੈ ਕਿ ਪੜ੍ਹੇ ਹੋਏ ਲੋਕ ਕਹਿੰਦੇ ਹਨ ਕਿ ਰਿਣ ਪੱਖ ਤੋਂ ਧਨ ਪੱਖ ਵਿੱਚ ਆਈਏ। ਰਾਮੋ, ਮੈਂ ਦੱਸਿਆ ਸੀ ਕਿ ਸਤਸੰਗ ਨਾਲ। ਸਹੇਲੀ, ਸਤਸੰਗ ਦਾ ਕੀ ਅਰਥ ਹੋਇਆ? ਰਾਮੋ, ਜੋ ਤੋਟੇ ਦੇ ਸੁਭਾਅ ਵਾਲੇ ਤੋਟੇ ਦੇ ਸੁਭਾਅ ਵਾਲਿਆਂ ਦਾ ਸੰਗ ਕਰਦੇ ਹਨ, ਉਹ ਤੋਟੇ ਦੀ ਵਾਦੀ ਨੂੰ ਹੀ ਵਧੀਕ ਪਕਾ ਬੈਠਦੇ ਹਨ। ਜੋ ਲਾਹੇ ਦੇ ਸੁਭਾਅ ਵਾਲੇ ਤੋਟੇ ਵਾਲੇ ਦਾ ਸੰਗ ਕਰਦੇ ਹਨ, ਸੋ ਲਾਹਾ ਗੁਆ ਬੈਠਦੇ ਹਨ। ਪਰ ਜੋ ਲਾਹੇ ਦੇ ਸੁਭਾਅ ਵਾਲੇ ਦਾ ਸੰਗ ਕਰਦੇ ਹਨ, ਇਸ ਨੀਅਤ ਨਾਲ ਕਿ ਸਾਡਾ ਖੋਟਾ ਸੁਭਾਅ ਛੁੱਟ ਕੇ ਖਰਾ ਆ ਜਾਵੇ, ਉਹ ਸਤਸੰਗ ਕਰਦੇ ਹਨ। ਸਹੇਲੀ, ਜਿੱਦਾਂ ਮੈਂ ਹੁਣ ਆਪ ਦੇ ਪਾਸ ਬੈਠੀ ਹਾਂ, ਇਹ ਸਤਸੰਗ ਹੈ। ਰਾਮੋ, ਮੈਂ ਤਾਂ ਹਾਂ ਜੋ ਹਾਂ ਤੇ ਭਾਰੀ ਭੁਲੱਕੜ ਹਾਂ, ਪਰ ਜੇ ਤੁਸੀਂ ਸੱਚੀ ਮੁੱਚੀ ਦੇ ਭਲੇ ਪਾਸ ਬੈਠੋ ਜਾਂ ਗੁਰੂ ਜੀ ਦੀ ਸ਼ਰਨ ਜਾਓ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਸਾਹਿਬ, ਤਦ ਤੁਸੀਂ ਸਤਸੰਗ ਕਰੋਗੇ। ਸਹੇਲੀ, ਪਰ ਭੈਣ ਜੀ, ਉਹ ਤਾਂ ਦਿੱਲੀ ਗਏ ਸਨ ਤੇ ਮੈਂ ਪਰਵਸ ਕਿੱਕੂ ਜਾ ਸਕਾਂ?
ਰਾਮੋ, ਗੁਰੂ ਸਰੀਰ ਕਰਕੇ ਸਰੀਰ ਵਿੱਚ, ਪਰ ਸ਼ਰਧਾਵਾਨਾਂ ਦੇ ਪ੍ਰੇਮ ਕਰਕੇ ਸੰਗਤ ਵਿੱਚ ਆਪਣੇ ਸਿੱਖਾਂ ਵਿੱਚ ਵਸਦੇ ਹਨ ਤੇ ਮਨ ਨਾਲ ਉਹਨਾਂ ਦੇ ਮਨ ਦੀ ਲਿਵ ਲਾਇਆਂ ਹਾਜ਼ਰ ਨਾਜ਼ਰ ਹੁੰਦੇ ਹਨ। ਇਹ ਕਹਿ ਕੇ ਰਾਮੋ ਰੋ ਪਈ ਔਰ ਕਿੰਨਾ ਚਿਰ ਅੱਖਾਂ ਮੀਟ ਕੇ ਚੁੱਪ ਰਹੀ। ਜਦ ਪ੍ਰੇਮ ਦੇ ਹੰਝੂਆਂ ਨਾਲ ਭਰੇ ਨੇਤਰ ਖੁੱਲ੍ਹੇ ਤਦ ਸਹੇਲੀ ਬੋਲੀ, ਭੈਣ ਜੀ, ਇਹ ਤਾਂ ਮੈਂ ਜਾਣਿਆ, ਪਰ ਜੋ ਕੁਝ ਤੁਸਾਂ ਕਿਹਾ ਹੈ, ਕਹਿ ਕੁਛ ਮੈਂ ਕਿਸ ਤਰ੍ਹਾਂ ਜਾਣਦੀ? ਤੁਸਾਂ ਜੋ ਸਮਝਾਇਆ, ਕਿਰਪਾ ਕੀਤੀ, ਇਹ ਸਤਸੰਗ ਨਹੀਂ ਹੈ? ਰਾਮੋ, ਭੈਣ ਜੀ, ਮੈਂ ਤਾਂ ਹੋਈ ਨਾ ਭੁੱਲਣਹਾਰ, ਪਰ ਜੇ ਕੋਈ ਗੁਰੂ ਕਾ ਪਿਆਰਾ ਸਿੱਖ ਤੁਹਾਨੂੰ ਨੇਕ ਗੱਲਾਂ ਸਿਖਾਵੇ ਔਰ ਨੇਕ ਗੱਲਾਂ ਦਾ ਵੱਡਾ ਕਾਰਨ ਦੱਸੇ ਤੇ ਰਸਤੇ ਪਾਵੇ, ਤੁਹਾਡੇ ਦਿਲ ਵਿੱਚ ਤਾਕਤ ਭਰੇ, ਸੁਰਤ ਨਾਲ ਸੁਰਤ ਚੁੱਕੇ, ਤਾਂ ਉਸ ਨੂੰ ਸਤਸੰਗੀ ਸੱਜਣ ਹੀ ਕਹੀਦਾ ਹੈ। ਸਹੇਲੀ, ਤਦ ਭੈਣ ਜੀ, ਮੈਂ ਕਿਸੇ ਸਤਸੰਗੀ ਦੀ ਕਿਰਪਾ ਨਾਲ ਤੋਟੇ ਵਿੱਚੋਂ ਲਾਹੇ ਵਿੱਚ ਆ ਸਕਦੀ ਹਾਂ? ਰਾਮੋ, ਜ਼ਰੂਰ, ਪਰ ਸਤਸੰਗੀ ਦੇ ਉਪਦੇਸ਼ ਤੇ ਪਿਆਰ ਕਿਰਪਾ ਨਾਲ। ਸਹੇਲੀ, ਐਸਾ ਸਤਸੰਗੀ ਕੌਣ ਹੁੰਦਾ ਹੈ? ਰਾਮੋ, ਜਿਸ ਨਾਲ ਗੁਰੂ ਪਿਆਰ ਕਰਦਾ ਹੋਵੇ। ਸਹੇਲੀ, ਮੈਂ ਅਜਾਣ, ਨਾ ਸਤਸੰਗੀ ਨੂੰ ਜਾਣਾ ਨਾ ਗੁਰੂ ਨੂੰ ਜਾਣਾ, ਮੈਂ ਇਹ ਭੇਦ ਕਿੱਥੋਂ ਸਮਝਾਂ ਕਿ ਗੁਰੂ ਕਿਸ ਨੂੰ ਪਿਆਰ ਕਰਦਾ ਹੈ? ਰਾਮੋ, ਇਹ ਬੇਨਤੀ ਨਾਲ। ਸਹੇਲੀ, ਕਿੱਦਾਂ? ਰਾਮੋ, ਸਾਰੇ ਮਨ ਦੇ ਸੋਚ ਵਿਚਾਰ ਛੱਡ ਕੇ, ਗਲ ਪੱਲਾ ਲੈ ਕੇ ਸੱਚੇ ਦਿਲੋਂ ਪ੍ਰਾਰਥਨਾ ਕਰਿਆ ਕਰੋ ਕਿ ਹੇ ਅਕਾਲ ਪੁਰਖ, ਕਿਸੇ ਗੁਰਮੁਖ ਦਾ ਮੇਲ ਦੇ ਜਿਸ ਨੂੰ ਤੂੰ ਪਿਆਰ ਕਰਦਾ ਹੋਵੇਂ, ਪਰ ਅਰਦਾਸ ਸੱਚੇ ਦਿਲੋਂ ਹੋਵੇ। ਇੱਕ ਇਹ ਸਤਸੰਗ, ਦੂਸਰੇ ਗੁਰੂ ਕੀ ਬਾਣੀ ਜੋ ਹੈ ਸੋ ਗੁਰੂ ਹੈ। ਤੂੰ ਪੁੱਛਿਆ ਸੀ ਗੁਰੂ ਜੀ ਦਿੱਲੀ ਗਏ ਹਨ, ਮੈਂ ਕੀਕੂੰ ਮਿਲਾਂ? ਸੋ ਭੈਣ ਜੀ, ਪ੍ਰੇਮ ਦੀ ਉਤਕੰਠਾ ਵੱਖਰੀ ਖੇਡ ਹੈ ਜੋ ਦਰਸ਼ਨ ਲਈ ਉਮੜੀ ਰਹਿੰਦੀ ਹੈ, ਪਰ ਗੁਰੂ ਜੀ ਦਾ ਆਪਣਾ ਸਰੂਪ ਉਹਨਾਂ ਦੀ ਬਾਣੀ ਵਿੱਚ ਹੀ ਹੈ। ਬਾਣੀ ਗੁਰੂ ਹੈ, ਸੋ ਬਾਣੀ, ਗੁਰੂ ਅਤੇ ਸਤਸੰਗ ਸਦਾ ਨਸੀਬ ਹੈ। ਇਹ ਜੋ ਬਾਣੀ ਗੁਰੂ ਹੈ, ਇਸ ਦਾ ਪਿਆਰ ਹਰ ਵੇਲੇ ਗੁਰੂ ਦੇ ਚਰਨਾਂ ਵਿੱਚ ਰੱਖਦਾ ਹੈ। ਦੂਜੇ ਜਿੱਦਾਂ ਗੁਰੂ ਦੱਸਦਾ ਹੈ ਕਿ ਮੈਂ ਫਲਾਣੇ ਗੁਰਮੁਖ ਨੂੰ ਪਿਆਰ ਕਰਦਾ ਹਾਂ, ਇਸ ਤਰ੍ਹਾਂ ਬਾਣੀ ਦਾ ਪ੍ਰੇਮੀ ਬਾਣੀ ਤੋਂ ਸਮਝ ਪ੍ਰਾਪਤ ਕਰ ਲੈਂਦਾ ਹੈ ਕਿ ਕਿਹੜਾ ਗੁਰਮੁਖ ਹੈ ਜਿਸ ਨੂੰ ਗੁਰੂ ਪਿਆਰ ਕਰਦਾ ਹੈ। ਉਸ ਦੀ ਕਰਨੀ, ਉਸ ਦੀ ਰਹਿਣੀ ਦੱਸ ਦਿੰਦੀ ਹੈ ਕਿ ਇਹ ਗੁਰੂ ਪਿਆਰਾ ਹੈ, ਪਰ ਇਹ ਜਾਂਚ ਗੁਰੂ ਬਾਣੀ ਦੇ ਨਾਲ ਸੱਚਾ ਪਿਆਰ ਕੀਤਿਆਂ ਲੱਭਦੀ ਹੈ। ਸਹੇਲੀ, ਫਿਰ ਮੈਂ ਤਾਂ ਬਾਣੀ ਵੀ ਨਹੀਂ ਪੜ੍ਹੀ, ਮੈਨੂੰ ਤਾਂ ਤੁਹਾਡੀਆਂ ਗੱਲਾਂ ਨੇ ਹੀ ਚੇਟਕ ਲਾ ਦਿੱਤੀ ਹੈ। ਚੇਟਕ ਕਾਹਦੀ, ਐਸ ਘੜੀ ਤਾਂ ਜਿਉਂ ਇੱਦਾਂ ਹੈ ਕਿ ਮਾਨੋ ਮੈਂ ਲਾਹੇ ਵਿੱਚ ਆ ਹੀ ਗਈ ਹਾਂ। ਮੇਰੀ ਜਾਚੇ ਮੇਰੀ ਜਿਹੀ ਨਿਮਾਣੀ ਤੇ ਮੂਰਖ ਲਈ ਤੁਹਾਡਾ ਅੱਜ ਦਾ ਸੰਗ ਹੀ ਸੁੱਚਾ ਸਤਸੰਗ ਹੈ।
ਰਾਮੋ, ਮੇਰਾ ਸੰਗ ਤਾਂ ਗੁਰੂ ਜਾਣੇ ਕੀ ਹੈ, ਪਰ ਗੁਰੂ ਜੀ ਦੀ ਦਇਆ ਇੱਕ ਹੋਰ ਸ਼ੈ ਹੈ। ਆਪ ਦਾ ਵਾਕ ਹੈ, ਸਤਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਸੋ ਜਿਸ ਵੇਲੇ ਦੇ ਤੁਸੀਂ ਆਏ ਹੋ, ਗੁਰੂ ਨੇ ਐਸੀ ਕਲਾ ਵਰਤਾਈ ਹੈ ਕਿ ਇੱਥੇ ਨਾਮ ਦੀ ਚਰਚਾ ਹੀ ਜਾਰੀ ਹੈ। ਇਸ ਕਰਕੇ ਗੁਰੂ ਨੇ ਮੇਰੇ ਤੇਰੇ ਦੋਹਾਂ ਦੇ ਔਗੁਣ ਭੁਲਾ ਕੇ ਆਪਣੀ ਨੇਕ ਛਾਇਆ ਨਾਲ ਇੱਥੇ ਸਤਸੰਗ ਵਰਤਾ ਦਿੱਤਾ ਹੈ। ਭੈਣ ਜੀ, ਤੁਸੀਂ ਸੱਚ ਕਿਹਾ ਹੈ। ਇਹ ਜੋ ਹੋਇਆ ਹੈ ਸੋ ਸਤਸੰਗ ਹੀ ਹੈ, ਪਰ ਮੈਂ ਆਪਣੇ ਤਾਣ ਤੇ ਕੋਈ ਸਤਸੰਗਣ ਨਹੀਂ ਹਾਂ। ਗੁਰੂ ਦੀ ਮਿਹਰ ਨੇ ਪਲਕੀ ਨਿਹਾਲ ਕਰ ਛੱਡਿਆ ਹੈ। ਸਹੇਲੀ, ਇਉਂ ਹੀ ਸਹੀ ਕਿ ਗੁਰੂ ਜੀ ਦੀ ਇਹ ਮਰਜ਼ੀ ਨਹੀਂ ਹੈ ਕਿ ਤੁਸੀਂ ਮੈਨੂੰ ਲਾਹੇ ਦੀ ਜਾਚ ਸਿਖਾ ਦਿਓ। ਮੇਰੇ ਵਰਗੀ ਨਿਕਾਰੀ ਵਾਸਤੇ ਜੋ ਉਹ ਆਪ ਛਾਇਆ ਪਾ ਰਹੇ ਹਨ, ਤਾਂ ਤੁਸੀਂ ਉਹਨਾਂ ਦੇ ਚਰਨਾਂ ਦੇ ਪ੍ਰੇਮ ਦੀ ਖਾਤਰ ਕੀ ਮੈਂ ਨਿਮਾਣੀ ਨੂੰ ਰਸਤੇ ਨਹੀਂ ਪਾ ਸਕਦੇ? ਇਹ ਕਹਿੰਦੀ ਵੈਰਾਗ ਵਿੱਚ ਬੇਵਸ ਹੋ ਗਈ ਔਰ ਰਾਮੋ ਦੇ ਚਰਨਾਂ ਤੇ ਢਹਿ ਪਈ। ਰਾਮੋ ਨੇ ਛੇਤੀ ਨਾਲ ਚੱਕ ਕੇ ਗਲ ਲਾਇਆ। ਗਲ ਲਾਉਣਾ ਕੀ ਸੀ, ਲੋਹੇ ਦਾ ਚੁੰਬਕ ਨਾਲ ਛੋਹਣਾ ਸੀ। ਰਾਮੋ ਦੇ ਲੂੰਆਂ ਤੋਂ ਇੱਕ ਝਰਨਾਹਟ ਜਿਹੀ ਛਿੜੀ, ਜਿਸ ਨਾਲ ਸਹੇਲੀ ਦੇ ਸਰੀਰ ਤੇ ਪੁਲਕਾਵਲੀ ਆ ਗਈ। ਇੱਕ ਠੰਡ ਜਿਹੀ ਕਲੇਜੇ ਵਿੱਚ ਆ ਬੈਠੀ। ਇਹ ਅਸਰ ਨਿੱਤ ਦੀ ਯਾਦ ਵਿੱਚ ਦ੍ਰਿੜ ਰਾਮੋ ਦੇ ਹਿਰਦੇ ਦੀ ਕਿਰਪਾਲਤਾ ਤੋਂ ਹੋ ਗਿਆ। ਪਰ ਰਾਮੋ ਨੇ ਪਈ ਗਲਵੱਕੜੀ ਵਿੱਚ ਹੀ ਕਿਹਾ, ਭੈਣ ਜੀ, ਨਾਨਕ ਆਖੇ ਰਾਹੁ ਇਹੋ ਹੋਰ ਗੱਲਾਂ ਸੈਤਾਨ। ਤੁਸੀਂ ਬਾਣੀ ਪੜ੍ਹਿਆ ਕਰੋ, ਇਹ ਭਾਵ ਜੀਅ ਵਿੱਚ ਪਕਾਇਆ ਕਰੋ ਕਿ ਅਕਾਲ ਪੁਰਖ ਹੈ। ਹਰ ਵੇਲੇ ਇਹ ਚੇਤਾ ਰਿਹਾ ਕਰੇ ਕਿ ਵਾਹਿਗੁਰੂ ਹੈਗਾ ਹੈ। ਫਿਰ ਜਦੋਂ ਸ੍ਰੀ ਗੁਰੂ ਜੀ ਮੁਹਾੜਾ ਮੋੜਨਗੇ, ਪ੍ਰਤੱਖ ਦਰਸ਼ਨਾਂ ਤੋਂ ਜੋ ਤੇਰੇ ਭਾਗ ਹੋਣਗੇ, ਨਿੱਤਰ ਪੈਣਗੇ। ਸਹੇਲੀ, ਭੈਣ ਜੀ, ਮਾਰੋ ਤੇ ਚਾਹੇ ਰੱਖੋ, ਇਸ ਵੇਲੇ ਤਾਂ ਗੁਰੂ ਤੁਸੀਂ ਦਿਸਦੇ ਹੋ। ਇਹ ਵਾਕ ਸੁਣ ਕੇ ਤੀ ਰਾਮੋ ਦੇ ਕਲੇਜੇ ਵਿੱਚ ਸਾਈਂ ਜਾਣੇ ਕੀ ਹੋਇਆ, ਕੀ ਹੈ, ਮੂੰਹੋਂ ਨਿਕਲਦੇ ਸਾਰ ਬੇਸੁੱਧ ਹੋ ਗਈ। ਸਰੀਰ ਸਾਰੇ ਤੇ ਪਸੀਨਾ ਛੁੱਟ ਗਿਆ, ਅੱਖਾਂ ਬੰਦ ਹੋ ਗਈਆਂ ਤੇ ਨਿਢਾਲ ਹੋ ਗਈ। ਸਹੇਲੀ ਬੜੀ ਘਬਰਾਈ। ਉਸ ਨੇ ਤਾਂ ਜੋ ਕਿਹਾ ਸੀ ਸੋ ਆਪਣੇ ਆਤਮਾ ਦਾ ਸੱਚਾ ਭਾਵ ਕਿਹਾ ਸੀ, ਕੋਈ ਖੁਸ਼ਾਮਦ ਜਾਂ ਦਿਖਾਵਾ ਨਹੀਂ ਸੀ ਤੇ ਰਾਮੋ ਨੇ ਸੱਚੀ ਮੁੱਚੀ ਉਸ ਤੇ ਉਪਕਾਰ ਕੀਤਾ ਸੀ। ਫਿਰ ਇਹ ਕੀ ਹੋਇਆ? ਇੱਥੇ ਹੀ ਤਾਂ ਕਾਰਨ ਮੌਜੂਦ ਹੈ। ਜੇ ਕਦੀ ਉਹ ਕਪਟ ਨਾਲ ਆਖਦੀ ਤਾਂ ਰਾਮੋ ਉਸ ਨੂੰ ਝਿੜਕ ਕੇ ਚੁੱਪ ਹੋ ਜਾਂਦੀ, ਪਰ ਰਾਮੋ ਦੀ ਦੁਚਿੱਤਾਈ ਨੇ ਉਸ ਨੂੰ ਨਿਢਾਲ ਕੀਤਾ ਹੈ। ਉਸ ਨੇ ਕਲੇਜਾ ਪਾੜ ਆਪਣਾ ਸੱਚਾ ਭਾਵ ਕਿਹਾ ਹੈ। ਸੱਚੇ ਨੂੰ ਕੀਕੂੰ ਝਿੜਕੇ ਤੇ ਆਪ ਨੂੰ ਜਾਣਦੀ ਹੈ ਕਿ ਮੈਂ ਗੁਰੂ ਨਹੀਂ ਹਾਂ, ਮੈਂ ਤਾਂ ਉਸ ਖੜਗਧਾਰੀ ਦੀ ਕੂਕਰ ਵੀ ਨਹੀਂ ਹਾਂ। ਮੈਂ ਇਹ ਸੁਣ ਕੇ ਜਿਉਰਾਂ ਕੀਕੂੰ ਤੇ ਚੁੱਪ ਕੀਕੂੰ ਰਹਾਂ, ਦੁਵੱਲੀ ਘਬਰਾਹਟ ਨੇ ਇਹ ਦਸ਼ਾ ਕਰ ਦਿੱਤੀ।
ਸਹੇਲੀ ਨੇ ਇਹ ਹਾਲ ਵੇਖ ਕੇ ਪੈਰ ਫੜ ਲਏ, ਮੈਂ ਭੁੱਲ ਗਈ, ਭੈਣ ਜੀ, ਤੁਸੀਂ ਸਦਮਾ ਨਾ ਖਾਓ, ਮੈਂ ਅਣਜਾਣ ਹਾਂ, ਮੈਨੂੰ ਸਮਝ ਨਹੀਂ, ਤੁਹਾਡੇ ਹੀ ਚਰਨਾਂ ਦੀ ਸਹੁੰ ਹੈ, ਮੈਂ ਲਾ ਕੇ ਨਹੀਂ ਕਿਹਾ, ਮੈਨੂੰ ਬਖਸ਼ ਲਓ। ਪਰ ਰਾਮੋ ਦੀ ਸੁਰਤ ਤਾਂ ਦਿੱਲੀ ਪਹੁੰਚ ਗਈ ਹੈ। ਖੜਗਧਾਰੀ ਗੁਰੂ ਦੇ ਸਾਹਮਣੇ ਸਿਰ ਮੂਧੇ ਜਾ ਪਈ ਹੈ। ਤਰਲੇ ਕਰ ਰਹੀ ਹੈ ਕਿ ਬਖਸ਼ੋ, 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 ਮੈਂ ਤਾਂ ਆਪ ਦੇ ਦਰ ਦੀ ਕੂਕਰ ਹਾਂ। ਆਪ ਦੇ ਚਰਨਾਂ ਦੇ ਪਿਆਰ ਦੀ ਦੁਹਾਈ ਸੁਣ ਕੇ ਮੈਂ ਆਪ ਦੀ ਦੱਸੀ ਹੋਈ ਗੱਲ ਆਪ ਦੀ ਆਗਿਆ ਸਮਝ ਕੇ ਅੱਗੇ ਦੱਸੀ ਸੀ। ਮੈਨੂੰ ਕੀ ਪਤਾ ਸੀ ਕਿ ਮੇਰੇ ਸਰੀਰ ਦੇ ਸੰਬੰਧ ਵਿੱਚ ਆਪ ਦੀ ਬਰਾਬਰੀ ਇੱਕ ਸੱਚੇ ਹਿਰਦੇ ਤੋਂ ਮੇਰੇ ਕੰਨੀਂ ਪਵੇਗੀ। ਇਹ ਇੱਕ ਪਰਤਾਵਾ ਹੈ, ਆਪਣੇ ਪ੍ਰੇਮ ਦੀ ਖਾਤਰ ਮੈਨੂੰ ਸਲਾਮਤ ਰੱਖੋ, ਮੈਨੂੰ ਚਰਨ ਕੰਵਲ ਦਾ ਭੰਵਰਾ ਬਣਾਈ ਰੱਖੋ। ਇਸ ਤਰ੍ਹਾਂ ਦੇ ਪ੍ਰਾਰਥਨਾ ਦੇ ਭਾਵ ਵਿੱਚ ਰਾਮੋ ਕਿੰਨਾ ਚਿਰ ਹੀ ਡੁੱਬੀ ਰਹੀ। ਜਦ ਉਸ ਦੀ ਅੱਖ ਖੁੱਲ੍ਹੀ ਤਾਂ ਕੀ ਵੇਖਦੀ ਹੈ ਕਿ ਪਤੀ ਜੀ ਸਰਹੰਦਾ ਲੈ ਕੇ ਪਾਸ ਬੈਠੇ ਕੀਰਤਨ ਕਰ ਰਹੇ ਹਨ। ਸੋਰਠ ਮਹੱਲਾ ਪੰਜਵਾਂ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆ ਕਾ ਦਾਤਾ ਰੇ। ਪ੍ਰਤਪਾਲੇ ਨਿਤ ਸਾਰ ਸਮਾਲੇ, ਇਕ ਗੁਣ ਨਹੀਂ ਮੂਰਖ ਜਾਤਾ ਰੇ। ਹਰ ਆਰਾਧ ਨਾ ਜਾਣਾ ਰੇ, ਹਰ ਹਰ ਗੁਰ ਗੁਰ ਕਰਤਾ ਰੇ। ਹਰ ਜੀਉ ਨਾਮ ਪਰਿਓ ਰਾਮਦਾਸ। ਸਹੇਲੀ ਦੀ ਜਾਨ ਵਿੱਚ ਜਾਨ ਆਈ। ਇਸ ਨੇ ਪੈਰੀਂ ਪੈ ਕੇ ਬਖਸ਼ਾਉਣਾ ਸੀ, ਪਰ ਸਾਈਂ ਦਾਸ ਜੀ ਨੇ ਸਮਝਾ ਦਿੱਤਾ ਸੀ ਕਿ ਹੁਣ ਨਾ ਚਰਨਾਂ ਨੂੰ ਛੂਹਣਾ। ਉਹ ਆਪ ਉਸ ਮੰਡਲ ਵਿੱਚ ਖੇਡਣ ਵਾਲੇ ਜਾਣਦੇ ਸਨ ਜੋ ਕੁਝ ਪ੍ਰੇਮੀ ਹਿਰਦੇ ਵਿੱਚ ਵਸ ਰਿਹਾ ਹੈ। ਉਹ ਜੋ ਗੁਰੂ ਨੂੰ ਨਿੱਜ ਤੋਂ ਨੇੜੇ ਜਾਣਦੇ ਸੀ, ਜਿਨ੍ਹਾਂ ਨੂੰ ਪ੍ਰੇਮ ਵਿੱਚ ਆਪਾ ਭੁੱਲ ਜਾਂਦਾ ਸੀ, ਉਹ ਆਪਣੇ ਮਾਲਕ ਦੀ ਪਦਵੀ ਆਪਣੇ ਨਾਲ ਲੱਗਦੀ ਸੁਣ ਕੇ ਕਦ ਜਰ ਸਕਦੇ ਸੀ। ਜੋ ਨਿੱਜ ਨੂੰ ਗੁਰੂ ਦੇ ਦੁਆਰੇ ਦਾ ਕੂਕਰ ਕਹਿਣਾ ਉੱਚਾ ਖਿਆਲ ਕਰਦੇ ਸੀ, ਉਹ ਕਦ ਐਡੀ ਬੇਅਦਬੀ ਦਾ ਵਾਕ ਸੁਣਨਾ ਸਹਿ ਸਕਦੇ ਸੀ। ਭਾਵੇਂ ਸਤਿਗੁਰੂ ਨੇ ਉਹਨਾਂ ਨੂੰ ਪੂਰਨ ਗੁਰਮੁਖ ਬਣਾ ਲਿਆ ਸੀ, ਪਰ ਉਹ ਅਦਬ ਸੁਆਰੇ ਅਦਬ ਵਿੱਚ ਵਸਦੇ ਸੀ। ਹੋਸ਼ ਆਉਂਦੇ ਹੀ ਭਾਈ ਜੀ ਨੇ ਕਿਹਾ, ਗੁਰ ਪੂਰੇ ਮੇਰੀ ਰਾਖ ਲਈ। ਆਪਣੇ ਪ੍ਰਾਣ ਪਤੀ ਦੇ ਇਹ ਵਾਕ ਬੜੇ ਜਾਦੂ ਅਸਰ ਪਏ। ਪ੍ਰੇਮੀ ਹਿਰਦੇ ਨੇ ਨਿਰਦੋਸ਼ ਬਾਲਕ ਵਾਂਗੂ ਧਾ ਕੇ ਕਿਹਾ, ਸ਼ੁਕਰ ਹੈ ਗੁਰ ਪੂਰੇ ਮੇਰੀ ਰਾਖ ਲਈ। ਹੁਣ ਭਾਈ ਜੀ ਨੇ ਸਹੇਲੀ ਨੂੰ ਸਮਝਾਇਆ, ਗੁਰੂ ਤੁਹਾਡੀ ਸਹਾਇਤਾ ਕਰੇ ਤੇ ਆਪਣੇ ਨੇੜੇ ਕਰੇ। ਗੁਰੂ ਭਾਵਨਾ ਗੁਰੂ ਵਿੱਚ ਹੀ ਧਾਰਨ ਕਰੀਦੀ ਹੈ। ਸਾਰੇ ਦੀਵਿਆਂ ਵਿੱਚ ਸੂਰਜ ਦੀ ਕਿਰਪਾ ਤੋਂ ਹੀ ਚਾਨਣਾ ਹੈ। ਸਾਰੀ ਅਗਨੀ ਜੋ ਧਰਤੀ ਪੁਰ ਬਲਦੀ ਹੈ, ਸੂਰਜ ਦੀ ਰੋਸ਼ਨੀ ਹੀ ਹੈ, ਪਰ ਕੋਈ ਅੱਗ ਜਾਂ ਦੀਵਾ ਸੂਰਜ ਨਹੀਂ ਹੈ। ਸਾਰੇ ਚਾਨਣੇ ਕੰਮ ਸਾਰਦੇ ਤੇ ਉਪਕਾਰ ਕਰਦੇ ਹਨ ਤੇ ਸਾਡੇ ਪਿਆਰ ਦੇ ਸਮਾਨ ਹਨ, ਪਰ ਸੂਰਜ ਨਹੀਂ ਹਨ। ਸਾਰੇ ਸਿੱਖ ਗੁਰੂ ਦੇ ਚਾਨਣੇ ਨਾਲ ਸਿੱਖ ਬਣੇ ਹਨ। ਹਰੇਕ ਸਿੱਖ ਦੇ ਚਾਨਣੇ ਤੋਂ ਅਨੇਕਾਂ ਜੀਵਾਂ ਸਿੱਖ ਬਣਦੇ ਹਨ, ਅਨੇਕਾਂ ਦੇ ਪਾਰ ਉਤਾਰੇ ਹੁੰਦੇ ਹਨ, ਪਰ ਸਿੱਖ ਕਦੇ ਗੁਰੂ ਅਖਵਾਉਣਾ ਪਸੰਦ ਨਹੀਂ ਕਰਦਾ। ਗੁਰੂ ਉਹ ਹੈ ਜੋ ਭੁੱਲ ਨਹੀਂ ਕਰਦਾ। ਸਿੱਖ ਭੁੱਲਣ ਅੰਦਰੋਂ ਹੋਣ ਕਰਕੇ ਗੁਰੂ ਦੇ ਚਾਨਣੇ ਨਾਲ ਜਹਾਨ ਨੂੰ ਰੋਸ਼ਨ ਕਰਦਾ, ਆਪਣੇ ਵਿੱਚ ਸਦਾ ਅਦਬ ਤੇ ਭੈ ਨਾਲ ਰਹਿੰਦਾ ਹੈ।
ਜਗਤ ਨੂੰ ਤਾਰਦਾ ਹੈ, ਭੁੱਲਿਆਂ ਨੂੰ ਰਸਤੇ ਪਾਉਂਦਾ, ਨਾਮ ਦਾਨ ਦਿੰਦਾ ਹੈ। ਬਖਸ਼ਿਆ ਸਿੱਖ ਨਾਮ ਦੀ ਖਾਣ ਹੈ, ਕਿਉਂਕਿ ਆਪ ਜਪਣਾ ਤੇ ਹੋਰਨਾਂ ਨੂੰ ਜਪਾਉਣਾ ਇਹ ਗੁਰੂ ਦੇ ਪਿਆਰੇ ਸਿੱਖ ਦਾ ਧਰਮ ਹੈ। ਜੀ ਦਾਨ ਦਿੰਦਾ ਹੋਇਆ ਸਿੱਖ ਫਿਰ ਅਦਬ ਵਿੱਚ ਹੀ ਵਸਦਾ ਹੈ। ਅਦਬ ਸਾਡੇ ਧਰਮ ਦਾ ਨੇਮ ਹੈ। ਹੇ ਗੁਰੂ ਸੁਆਰੀ, ਤੇਰੀ ਸ਼ਰਧਾ ਤੇਰਾ ਪਿਆਰ ਧੰਨ ਹੈ, ਪਰ ਅਸੀਂ ਅਧਮ ਜੀਵ ਆਪਣੇ ਕਰਮਾਂ ਦੇ ਜਾਣੂ ਬਹੁਤ ਡਰਦੇ ਹਾਂ। ਜੇ ਤੁਹਾਨੂੰ ਠੰਡ ਪਈ ਤਦ ਗੁਰੂ ਦੀ ਜੋਤ ਨੇ ਪਾਈ। ਰਾਮੋ ਗੁਰੂ ਦੀ ਕਿਰਪਾ ਤੋਂ ਵਾਂਝੀ ਕੱਖ ਨਹੀਂ ਹੈ। ਗੁਰੂ ਸਨਮਾਨੀ ਸਿੱਖ ਹੈ। ਜੇ ਸਿੱਖ ਦਾਨ ਮਿਲ ਜਾਵੇ ਤਦ ਬ੍ਰਹਮੰਡ ਦੀ ਲੋੜ ਨਹੀਂ ਹੈ। ਤੁਹਾਡੇ ਜੀਅ ਵਿੱਚ ਸਤਸੰਗ ਨਾਲ ਪ੍ਰੇਮ ਹੀ ਬਣਦਾ ਹੈ, ਪ੍ਰੇਮ ਹੀ ਪਾਰ ਕਰੇਗਾ। ਪਰ ਅਸੀਂ ਦੁਹਾਈ ਹੈ, ਅਜੇ ਸਿੱਖ ਅਖਵਾਉਣ ਜੋਗੇ ਵੀ ਆਪ ਨੂੰ ਨਹੀਂ ਸਮਝਦੇ ਹਾਂ। ਜੇ ਗੁਰੂ ਸਿੱਖੀ ਦਾ ਇੱਕ ਕਿਣਕਾ ਬਖਸ਼ੀ ਦੇਵੇ ਤਦ ਸਫਲ ਜਨਮ ਹੈ। ਇੱਕ ਦਿਨ ਭਾਈ ਸਾਈਂ ਦਾਸ ਜੀ ਕਥਾ ਕਰਕੇ ਹਟੇ, ਸੰਗਤ ਘਰੋਂ ਘਰੀ ਗਈ। ਆਪ ਅਜੇ ਧਰਮਸਾਲ ਵਿੱਚ ਹੀ ਸਨ ਕਿ ਇੱਕ ਬੜੀ ਦਨਾਈ ਦੀ ਸੂਰਤ ਵਾਲਾ ਅਧਖੜ ਮਨੁੱਖ ਆ ਗਿਆ। ਭਾਈ ਜੀ ਦੇ ਪਾਸ ਆ ਬੈਠਾ, ਪੈਰੀਂ ਪੌਣਾ ਕੀਤਾ ਤੇ ਬੜੀ ਨਿਮਰਤਾ ਨਾਲ ਬੋਲਿਆ, ਭਾਈ ਜੀ, ਪਰਮੇਸ਼ਰ ਮੈਨੂੰ ਕਿਉਂ ਰਚਿਆ? ਭਾਈ ਜੀ ਕੁਝ ਤ੍ਰਭਕ ਕੇ ਤੱਕਣ ਲੱਗ ਪਏ। ਅਜੇ ਤੱਕ ਹੀ ਰਹੇ ਸਨ ਕਿ ਉਹ ਕਹਿੰਦਾ ਹੈ, ਦੱਸੋ ਜੀ, ਮੈਂ ਬੜਾ ਦੁਖੀ ਹਾਂ, ਮੈਨੂੰ ਕਿਉਂ ਰਚਿਆ? ਹੁਣ ਭਾਈ ਜੀ ਧੀਰਜ ਨਾਲ ਬੋਲੇ, ਹੇ ਸੱਜਣ, ਇਸ ਗੱਲ ਦਾ ਉੱਤਰ ਕੋਈ ਪੰਡਤ ਜਾਂ ਕਾਜ਼ੀ ਦੇ ਸਕਦਾ ਹੈ। ਮੈਂ ਤਾਂ ਮੋਟੀ ਅਕਲ ਦਾ ਮੋਟਾ ਸੂਤਰ ਹਾਂ, ਮੈਂ ਕੀ ਜਾਣਾਂ ਕਿ ਕਿਉਂ ਰਚਿਆ ਸੀ। ਟੇਸਾ, ਉਸ ਦਾ ਨਾਂ ਸੀ। ਮਹਾਰਾਜ, ਪੰਡਤ ਮੁੱਲਾ ਤੇ ਪਾਂਧੇ ਅੱਡ-ਅੱਡ ਗੱਲਾਂ ਦੱਸਦੇ ਹਨ, ਕੋਈ ਇੱਕ ਗੱਲ ਨਹੀਂ ਕਹਿੰਦਾ। ਕਿਤੇ ਸ਼ਾਸਤਰਾਂ ਦੇ ਅੱਡ-ਅੱਡ ਨਿਰਣੇ ਹਨ, ਕਿਤੇ ਅੱਡ-ਅੱਡ ਟੋਹਾਂ, ਕਿਤੇ ਅੱਡ-ਅੱਡ ਕਥਾ ਹਨ। ਇੱਕ ਨਾਲ ਦੂਸਰੀ ਨਹੀਂ ਰਲਦੀ। ਮੈਂ ਘਬਰਾ ਕੇ ਹੀ ਤਾਂ ਆਪ ਦੇ ਪਾਸ ਆਇਆ ਹਾਂ ਕਿ ਸੱਚੀ ਗੱਲ ਕਿਹੜੀ ਹੈ। ਸਾਈਂ ਦਾਸ, ਮਿੱਥ ਲਓ ਕਿ ਇੱਕ ਗੱਲ ਮੈਂ ਵੀ ਕਹਿ ਦਿੱਤੀ ਕੀ ਉਹ ਹੋਰਨਾਂ ਨੂੰ ਝੂਠੀ ਬਣਾ ਕੇ ਆਪ ਸੱਚੀ ਪ੍ਰਵਾਨ ਹੋ ਜਾਏਗੀ ਜਾਂ ਬਹੁਤਿਆਂ ਵਿੱਚ ਇੱਕ ਹੋਰ ਰਲ ਕੇ ਰੌਲੇ ਨੂੰ ਵਧਾਏਗੀ। ਤੁਸੀਂ ਮੇਰੇ ਲਿਹਾਜ਼ ਕਰਕੇ ਮੇਰੀ ਕਹੀ ਨੂੰ ਸੱਚ ਮੰਨ ਲਓਗੇ, ਬਾਕੀ ਦੇ ਉਸ ਨੂੰ ਕਈ ਆਵਾਜ਼ਾਂ ਵਿੱਚੋਂ ਇੱਕ ਗਿਣਨਗੇ। ਇਸ ਤਰ੍ਹਾਂ ਮੇਰਾ ਕਹਿਣਾ ਵੀ ਮਤਲਬ ਸਿੱਧ ਨਹੀਂ ਕਰੇਗਾ। ਟੇਸਾ, ਗੁਰੂ ਜੀ ਨੇ ਕੁਝ ਨਹੀਂ ਕਿਹਾ? ਸਾਈਂ ਦਾਸ, ਕਿਹਾ ਕਿਉਂ ਨਹੀਂ ਹੋਣਾ, ਪਰ ਮੇਰੀ ਅਜੇ ਅਵਸਥਾ ਸਮਝਣ ਵਾਲੀ ਨਹੀਂ। ਕੁਛ ਕੁਦਰਤੀ ਅਕਲ ਮੋਟੀ, ਕੁਛ ਤਪਾਂ ਦਾ ਹੀਣਾ। ਟੇਸਾ, ਮੈਂ ਕੀ ਕਰਾਂ, ਮੈਂ ਬਹੁਤ ਦੁਖੀ ਹਾਂ। ਸਾਈਂ ਦਾਸ, ਇਸ ਗੱਲ ਦਾ ਤਾਂ ਦਾਰੂ ਹੋ ਸਕਦਾ ਹੈ ਔਰ ਉਸ ਦਾਰੂ ਵਿੱਚੋਂ ਹੀ ਅਵਸਥਾ ਪਾਰ ਹੋ ਗਿਆ। ਕਦੇ ਸਾਰੇ ਬ੍ਰਹਮੰਡ ਦਾ ਭੇਤ ਅੱਖਾਂ ਦੇ ਅੱਗੇ ਖੁੱਲ੍ਹ ਸਕਦਾ ਹੈ। ਜੋ ਅੱਜ ਕੇਵਲ ਸਮਝ ਨੂੰ ਲੜਾਉਣਾ ਹੈ, ਉਹ ਫੋਹ ਮਾਰਨੇ ਜਾਂ ਕਿਆਸ ਕਰਨੇ ਹਨ। ਯਥਾਰਥ ਦੀ ਪਛਾਣ ਇਉਂ ਹੋਣੀ ਔਖੀ ਹੈ। ਟੇਸਾ, ਫਿਰ ਕੀ ਕਰਾਂ? ਸਾਈਂ ਦਾਸ, ਤੂੰ ਇਹ ਦੱਸ ਕਿ ਤੂੰ ਹੈਗਾ ਹੈ? ਆਪਣੇ ਆਪ ਨੂੰ ਸਮਝਦਾ ਹੈ ਕਿ ਮੈਂ ਹਾਂ? ਟੇਸਾ, ਬੜੀ ਚੰਗੀ ਤਰ੍ਹਾਂ। ਸਾਈਂ ਦਾਸ, ਹਾਲੇ ਇਹ ਗੱਲ ਛੱਡ ਦੇ ਕਿ ਮੈਂ ਕਿਉਂ ਹਾਂ ਤੇ ਕਿਸ ਤਰ੍ਹਾਂ ਹਾਂ ਤੇ ਕਿਸ ਪ੍ਰਯੋਜਨ ਲਈ ਹਾਂ।
ਢੇਸਾ, ਇਸ ਦੇ ਛੱਡਣ ਦਾ ਗੁਣ। ਸਾਈਂ ਦਾਸ, ਤੂੰ ਕਿਹਾ ਸੀ ਮੈਂ ਦੁਖੀ ਹਾਂ। ਅਸੀਂ ਹੁਣ ਰਲ ਕੇ ਇਹ ਵਿਚਾਰ ਕਰਨਾ ਚਾਹੁੰਦੇ ਹਾਂ ਕਿ ਕਿਆ ਦੁੱਖ ਹੋ ਸਕਦਾ ਹੈ। ਬਿਨਾਂ ਇਸ ਝਗੜੇ ਵਿੱਚ ਪੈਣ ਦੇ ਕਿ ਅਸੀਂ ਕਿਸ ਤਰ੍ਹਾਂ ਬਣ ਗਏ ਤੇ ਕਿਉਂ ਬਣ ਗਏ। ਜੇ ਅਸੀਂ ਇਸ ਤੋਂ ਬਿਨਾਂ ਸੁਖੀ ਹੋ ਸਕੀਏ ਤਦ ਰੋਗ ਤਾਂ ਰਾਜ਼ੀ ਹੋ ਗਿਆ। ਰੋਗ ਕੀਕੂੰ ਲੱਗਾ ਸੀ ਤੇ ਕਿਉਂ ਲੱਗਾ ਸੀ, ਇਸ ਦੀ ਲੋੜ ਵੀ ਨਾ ਪਵੇ ਤੇ ਆਰਾਮ ਆ ਜਾਵੇ, ਤਦ ਕਿਆ ਚੰਗਾ ਨਹੀਂ ਕਿ ਅਸੀਂ ਪਹਿਲੇ ਪੀੜ ਤੋਂ ਖਲਾਸੀ ਪਾ ਲਈਏ, ਫਿਰ ਹਕੀਮੀ ਪੜ੍ਹਿਆ ਪਤਾ ਲੱਗ ਜਾਏਗਾ ਕਿ ਕੀਕੂੰ ਰੋਗ ਲੱਗਦਾ ਹੈ। ਕੀ ਤੁਸੀਂ ਇਸ ਗੱਲ ਵਿੱਚ ਮੇਰੇ ਨਾਲ ਇੱਕ ਸੰਮਤ ਹੁੰਦੇ ਹੋ? ਢੇਸਾ, ਹੈ ਤਾਂ ਠੀਕ। ਸਾਈਂ ਦਾਸ, ਅੱਛਾ, ਹੁਣ ਤੁਸੀਂ ਮੰਨਦੇ ਹੋ ਕਿ ਤੁਸੀਂ ਹੋ? ਢੇਸਾ, ਜੀ ਹਾਂ। ਸਾਈਂ ਦਾਸ, ਤੁਸੀਂ ਹੋ ਪਰ ਦੁਖੀ ਹੋ। ਢੇਸਾ, ਠੀਕ, ਮੈਂ ਹਾਂ ਪਰ ਦੁਖੀ ਹਾਂ। ਸਾਈਂ ਦਾਸ, ਤੁਸੀਂ ਚਾਹੁੰਦੇ ਹੋ ਕਿ ਸੁਖੀ ਹੋ ਜਾਓ? ਢੇਸਾ, ਇਹੋ ਤਾਂ ਮੈਂ ਮੰਗਦਾ ਹਾਂ। ਸਾਈਂ ਦਾਸ, ਤਦ ਪਤਾ ਲੱਗੇ ਕਿ ਤੁਸੀਂ ਹੋ, ਪਰ ਜੀਕੂੰ ਹੁਣ ਹੋ, ਦੁਖੀ ਹੋ। ਢੇਸਾ, ਠੀਕ। ਸਾਈਂ ਦਾਸ, ਪਰ ਤੁਸੀਂ ਦੁਖੀ ਹੋਣ ਵਿੱਚ ਖੁਸ਼ ਨਹੀਂ ਔਰ ਵਾਹ ਲਾਉਂਦੇ ਹੋ ਕਿ ਸੁਖੀ ਹੋਵੋ। ਢੇਸਾ, ਲਾਉਂਦਾ ਹੀ ਹਾਂ। ਸਾਈਂ ਦਾਸ, ਫਿਰ ਵੀ ਸੁਖੀ ਨਹੀਂ ਹੋਏ? ਢੇਸਾ, ਨਹੀਂ। ਸਾਈਂ ਦਾਸ, ਅੱਛਾ, ਹੁਣ ਅਸੀਂ ਵੇਖੀਏ ਕਿ ਤੁਹਾਡੀਆਂ ਵਾਵਾਂ ਕਿਉਂ ਸੁਖੀ ਨਹੀਂ ਕਰਦੀਆਂ। ਸੋ ਜਾਂ ਤੇ ਉਹ ਵਾਵਾਂ ਗਲਤ ਹਨ ਜਾਂ ਲਾਉਣ ਦਾ ਤਰੀਕਾ ਗਲਤ ਹੈ। ਢੇਸਾ, ਦੋਵੇਂ ਜਾਂ ਦੋਹਾਂ ਵਿੱਚੋਂ ਇੱਕ ਗੱਲ ਜ਼ਰੂਰ ਹੈ। ਸਾਈਂ ਦਾਸ, ਵੱਖੋ ਵੱਖ ਕਰਕੇ ਪੜਤਾਲ ਕਰੀਏ। ਢੇਸਾ, ਸੱਤ ਬਚਨ। ਸਾਈਂ ਦਾਸ, ਤੁਸੀਂ ਕੀ ਕੀ ਵਾਵਾਂ ਲਾਈਆਂ? ਢੇਸਾ, ਮੈਂ ਹਰ ਪੰਡਤ, ਹਰ ਵਿਦਵਾਨ ਪਾਸ ਪੁੱਛਣ ਗਿਆ, ਪਰ ਕਿਸੇ ਨੇ ਮੇਰੀ ਤਸੱਲੀ ਨਾ ਕੀਤੀ। ਸਾਈਂ ਦਾਸ, ਇਹ ਤਾਂ ਤੁਸੀਂ ਕੇਵਲ ਇਸ ਘਬਰਾ ਦੇ ਦੂਰ ਕਰਨ ਲਈ ਗਏ ਕਿ ਮੈਂ ਕਿਉਂ ਰਚਿਆ। ਇਹ ਘਬਰਾ ਤੁਹਾਨੂੰ ਆਪਣੇ ਆਪ ਨੂੰ ਦੁਖੀ ਸਮਝਣ ਤੋਂ ਪਿਆ। ਸੋ ਇਹ ਘਬਰਾ ਤਾਂ ਰੋਗ ਦੇ ਹੋਣ ਕਰਕੇ ਸੀ, ਇਹ ਰੋਗ ਰੋਗ ਨਿਵਰਤੀ ਦੀ ਰੋਗ ਤਾਂ ਨਹੀਂ। ਮੈਂ ਪੁੱਛਦਾ ਹਾਂ ਕਿ ਅਸਲੀ ਰੋਗ ਦੇ ਦੂਰ ਕਰਨ ਲਈ ਕੀ ਵਾਵਾਂ ਲਾਈਆਂ ਜੀ? ਢੇਸਾ, ਉਹ ਤਾਂ ਮੈਂ ਕੋਈ ਨਹੀਂ ਲਾਈਆਂ। ਸਾਈਂ ਦਾਸ, ਭਲਾ ਮੈਂ ਦੱਸਦਾ ਹਾਂ, ਇਹਨਾਂ ਵਿੱਚੋਂ ਜੋ ਜੋ ਤੁਸਾਂ ਲਾਈ ਹੈ ਸੋ ਸੋ ਦੱਸੀ ਜਾਣੀ। ਢੇਸਾ, ਅੱਛੀ ਗੱਲ। ਸਾਈਂ ਦਾਸ, ਤੁਸੀਂ ਜਦੋਂ ਅਣਜਾਣੇ ਸੀ, ਖਾਣ ਪੀਣ ਵਾਸਤੇ ਸਭ ਤੋਂ ਵੱਧ ਉਛਲਦੇ ਸੀ। ਤੁਹਾਨੂੰ ਭਾਵੇਂ ਪਤਾ ਨਹੀਂ ਸੀ, ਪਰ ਗੱਲ ਇਹੋ ਹੁੰਦੀ ਸੀ, ਤੇ ਹੁਣ ਵੀ ਚੰਗੀ ਤੋਂ ਚੰਗੀ ਚੀਜ਼ ਖਾਣ ਲਈ ਕੋਸ਼ਿਸ਼ ਕਰਦੇ ਹੋ ਔਰ ਵਾਹ ਲੱਗੇ ਉੱਤਮ ਤੋਂ ਉੱਤਮ ਵਸਤੂ ਖਾਂਦੇ ਹੋ। ਢੇਸਾ, ਠੀਕ ਹੈ। ਸਾਈਂ ਦਾਸ, ਇਉਂ ਕਿਉਂ? ਢੇਸਾ, ਜੀ ਕਰਦਾ ਹੈ। ਸਾਈਂ ਦਾਸ, ਜੀ ਕਿਉਂ ਕਰਦਾ ਹੈ? ਟੇਸਾ, ਇਹ ਤਾਂ ਮੈਨੂੰ ਪਤਾ ਨਹੀਂ। ਸਾਈਂ ਦਾਸ, ਭਲਾ ਇਸ ਨੂੰ ਪੜਤਾਲੀਏ ਕਿ ਨਾ ਖਾਧਿਆਂ ਇੱਕ ਅੰਦਰ ਹਾਲਤ ਪੈਦਾ ਹੁੰਦੀ ਹੈ ਜਿਸ ਨੂੰ ਭੁੱਖ ਕਹੀਦੀ ਹੈ, ਔਰ ਉਸ ਭੁੱਖ ਦੀ ਤਸੱਲੀ ਨਾ ਕੀਤਿਆਂ ਉਹ ਭੁੱਖ ਦੁੱਖ ਬਣ ਜਾਂਦੀ ਹੈ ਔਰ ਉਸ ਦੁੱਖ ਤੋਂ ਬਚਣ ਲਈ ਖਾਈਦਾ ਹੈ, ਔਰ ਖਾਂਦਿਆਂ ਜੀਭ ਨੂੰ ਕੋਈ ਸੁਆਦ ਆਉਂਦਾ ਹੈ, ਉਸ ਸੁਆਦ ਨੂੰ ਵਧੀਕ ਤੋਂ ਵਧੀਕ ਮਾਣਨ ਲਈ ਸੁਆਦਿਕ ਤੋਂ ਸੁਆਦਿਕ ਪਦਾਰਥ ਲੱਭੀਦਾ ਹੈ। ਕੀ ਇਹ ਦੋਵੇਂ ਗੱਲਾਂ ਤੁਸੀਂ ਮੰਨਦੇ ਹੋ? ਟੇਸਾ, ਮੰਨਦਾ ਹਾਂ। ਸਾਈਂ ਦਾਸ, ਤਦ ਫਿਰ ਇਹ ਗੱਲ ਨਿਕਲੀ ਕਿ ਤੁਸੀਂ ਭੁੱਖ ਦਾ ਦੁੱਖ ਦੂਰ ਕਰਨ ਲਈ ਖਾਣਾ ਖਾਣ ਦੀ ਵਾਹ ਲਾਈ, ਵਧੀਕ ਸੁਆਦਾਂ ਨੂੰ ਮਾਣਨ ਲਈ ਵਧੀਕ ਸੁਆਦੀ ਪਦਾਰਥਾਂ ਦੇ ਲੱਭਣ ਦੀ ਭਾਲ ਕੀਤੀ। ਟੇਸਾ, ਠੀਕ। ਸਾਈਂ ਦਾਸ, ਕੀ ਭੁੱਖ ਦਾ ਦੁੱਖ ਦੂਰ ਕਰਨਾ ਔਰ ਜੀਭ ਨੂੰ ਵਧੀਕ ਸੁਆਦ ਚਖਾਉਣੇ ਸੁੱਖ ਹਨ ਜਾਂ ਦੁੱਖ? ਟੇਸਾ, ਸੁੱਖ। ਸਾਈਂ ਦਾਸ, ਤਦ ਤੁਸੀਂ ਮੰਨਦੇ ਹੋ ਕਿ ਤੁਸੀਂ ਸੁੱਤੇ ਹੀ ਸੁੱਖ ਲਈ ਇਹ ਵਾਹ ਲਾਉਂਦੇ ਰਹੇ ਹੋ? ਟੇਸਾ, ਇਹ ਠੀਕ ਹੈ ਕਿ ਮੈਂ ਵਾਹ ਲਾਉਂਦਾ ਰਿਹਾ ਹਾਂ, ਪਰ ਮੈਂ ਸਮਝਦਾ ਨਹੀਂ ਸਾਂ। ਸਾਈਂ ਦਾਸ, ਜਦ ਕਦੇ ਕਿਸੇ ਨੇ ਤੁਹਾਡੀ ਮਰਜ਼ੀ ਤੋਂ ਉਲਟ ਕੰਮ ਕੀਤਾ ਜਾਂ ਕਿਸੇ ਨੇ ਤੁਹਾਡੇ ਸੁਭਾਅ ਨੂੰ ਚੰਗੀਆਂ ਲੱਗਣ ਵਾਲੀਆਂ ਗੱਲਾਂ ਦੇ ਉਲਟ ਕਿਹਾ, ਤਦ ਤੁਹਾਨੂੰ ਦੁੱਖ ਪ੍ਰਤੀਤ ਹੋਇਆ ਕਿ ਨਹੀਂ? ਟੇਸਾ, ਹੋਇਆ। ਸਾਈਂ ਦਾਸ, ਉਸ ਦੇ ਦੂਰ ਕਰਨ ਲਈ ਤੁਸੀਂ ਉਸ ਨੂੰ ਉਸੇ ਹਾਲਤ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਕਿ ਨਹੀਂ ਕਿ ਜਿਸ ਵਿੱਚ ਉਸ ਨੇ ਤੁਹਾਨੂੰ ਪਹੁੰਚਾਇਆ ਸੀ? ਟੇਸਾ, ਠੀਕ ਹੈ, ਉਸ ਤੋਂ ਵੱਧ ਸਗੋਂ। ਸਾਈਂ ਦਾਸ, ਕੀ ਇਸ ਯਤਨ ਲਈ ਨਹੀਂ ਸੀ ਕਿ ਤੁਸੀਂ ਉਸ ਨੂੰ ਵਧੀਕ ਦੁਖੀ ਕਰਨ ਵਿੱਚ ਸੁਖੀ ਹੁੰਦੇ ਸੋ, ਜਾਂ ਇਉਂ ਕਹੋ ਕਿ ਬਦਲਾ ਲੈਣ ਵਿੱਚ ਇੱਕ ਸੁਆਦ ਆਉਂਦਾ ਸੀ ਔਰ ਉਹ ਸੁਆਦ ਇਸ ਤਰ੍ਹਾਂ ਦਾ ਸੁੱਖ ਭਾਸਦਾ ਸੀ? ਟੇਸਾ, ਠੀਕ ਹੈ। ਸਾਈਂ ਦਾਸ, ਜਦ ਤੁਸੀਂ ਜਵਾਨ ਹੋਏ ਕੀ ਇਸਤਰੀ ਮਾਤਰ ਤੁਹਾਨੂੰ ਮਨੁੱਖ ਮਾਤਰ ਤੋਂ ਵਧੀਕ ਪਿਆਰੀ ਲੱਗਦੀ ਸੀ ਕਿ ਨਹੀਂ? ਟੇਸਾ, ਲੱਗਦੀ ਸੀ। ਸਾਈਂ ਦਾਸ, ਫਿਰ ਤੁਹਾਨੂੰ ਇਸਤਰੀਆਂ ਵਿੱਚੋਂ ਕੋਈ ਵਧੀਕ ਸੋਹਣੀ, ਵਧੀਕ ਚੰਗੀ ਲੱਗਦੀ ਸੀ ਕਿ ਨਹੀਂ? ਟੇਸਾ, ਠੀਕ ਹੈ, ਪਰ ਗੁਣ ਵੀ ਚੰਗੇ ਲੱਗਦੇ ਸੀ। ਸਾਈਂ ਦਾਸ, ਕੀ ਸੁੰਦਰਤਾ ਵਧੀਕ ਖਿੱਚ ਮਾਰਦੀ ਸੀ ਔਰ ਗੁਣ ਵਿਚਾਰ ਤੋਂ ਮਗਰੋਂ ਭਾਉਂਦੇ ਜਾਂ ਇਸ ਤੋਂ ਉਲਟ ਹੁੰਦਾ ਸੀ? ਟੇਸਾ, ਸੁੰਦਰਤਾ ਵਧੀਕ ਔਰ ਅਗੰਮ ਦੀ ਖਿੱਚ ਮਾਰਦੀ ਸੀ ਔਰ ਕਿਸੇ ਸੋਚ ਵਿਚਾਰ ਦੀ ਲੋੜ ਨਹੀਂ ਰੱਖੀਦੀ ਸੀ। ਸਾਈਂ ਦਾਸ, ਭਲਾ ਜੇ ਇਸਤਰੀ ਨਾ ਮਿਲੇ ਤਾਂ ਇਸ ਦੇ ਨਾ ਮਿਲਣ ਨੂੰ ਤੁਸੀਂ ਇੱਕ ਦੁੱਖ ਸਮਝਣ ਲੱਗ ਗਏ ਸੋ ਕਿ ਨਹੀਂ? ਟੇਸਾ, ਸਮਝਣ ਲੱਗ ਗਿਆ ਸਾਂ, ਇਹ ਠੀਕ ਹੈ। ਸਾਈਂ ਦਾਸ, ਉਸ ਦੇ ਦੂਰ ਕਰਨ ਲਈ ਕੁਲ ਲਾਜ ਜਾਂ ਧਰਮ ਲਾਜ ਕਿਸੇ ਕਾਰਨ ਕਰਕੇ ਮਰਿਆਦਾ ਅਨੁਸਾਰ ਵਿਆਹ ਕੀਤਾ ਸੀ?
ਟੇਸਾ, ਵਿਆਹ ਕੀਤਾ ਸੀ। ਸਾਈਂ ਦਾਸ, ਵਿਆਹ ਦੀ ਖੁਸ਼ੀ ਕਿੰਨੀ ਕੁ ਹੋਈ ਸੀ? ਟੇਸਾ, ਬਹੁਤ ਹੀ ਵਧੀਕ। ਸਾਈਂ ਦਾਸ, ਕੀ ਇਹ ਸੁਖੀ ਹੋਣ ਦਾ ਹੀਲਾ ਸੀ ਜਾਂ ਕੁਝ ਹੋਰ? ਟੇਸਾ, ਸੀ ਤਾਂ ਇਹੋ ਕੁਝ। ਸਾਈਂ ਦਾਸ, ਬਹੁਤ ਅੱਛਾ, ਘਬਰਾ ਨਾ ਜਾਣਾ, ਇੱਕ ਹੋਰ ਵਿਚਾਰ ਕਰੀਏ। ਵਹੁਟੀ ਦੀ ਪ੍ਰਸੰਨਤਾ ਤੁਹਾਨੂੰ ਪ੍ਰਸੰਨ ਕਰਦੀ ਸੀ ਔਰ ਉਸ ਦਾ ਗੁੱਸਾ ਉਦਾਸ ਕਰਦਾ ਸੀ। ਉਸ ਦੀ ਪ੍ਰਸੰਨਤਾ ਲਈ ਘਰ ਵਿੱਚ ਖੁੱਲ੍ਹਾ ਖਰਚ, ਗਹਿਣੇ ਕੱਪੜੇ ਦੀ ਲੋੜ ਹੁੰਦੀ ਸੀ ਔਰ ਇਸ ਖੁਸ਼ੀ ਲਈ ਤੁਸੀਂ ਰੁਪਇਆਂ ਦੀ ਵਧੀਕ ਲੋੜ ਸਮਝਦੇ ਸੀ ਔਰ ਰੁਪਏ ਵਧੀਕ ਜਮ੍ਹਾਂ ਕਰਨ ਲਈ ਚੋਰੀ, ਜੂਆ ਜਾਂ ਵਿਹਾਰ ਜਾਂ ਖੇਤੀ ਜਾਂ ਮਜ਼ਦੂਰੀ ਜਾਂ ਚਾਕਰੀ ਜਾਂ ਕੋਈ ਸਾਧਨ ਕਰਦੇ ਸੋ ਜੋ ਵਧੀਕ ਰੁਪਏ ਮਿਲਣ ਤੇ ਘਰ ਵਿੱਚ ਸੁੱਖ ਰਹੂ। ਟੇਸਾ, ਆਪ ਦੀ ਕਿਰਪਾ ਹੈ, ਅੱਜ ਤੱਕ ਮਾੜਾ ਕੰਮ ਨਹੀਂ ਕੀਤਾ, ਜੋ ਕਮਾਇਆ ਸੋ ਕਿਰਤ ਵਿਹਾਰ ਨਾਲ ਕਮਾਇਆ ਹੈ। ਸਾਈਂ ਦਾਸ, ਬਹੁਤ ਚੰਗਾ, ਪਰ ਮੇਰਾ ਪ੍ਰਯੋਜਨ ਰੁਪਇਆਂ ਦੇ ਪੈਦਾ ਕਰਨ ਦੇ ਹੀਲੇ ਤੋਂ ਹੈ। ਚਾਹੇ ਹੀਲਾ ਪਾਪ ਰੂਪ ਕੀਤਾ, ਚਾਹੇ ਨਿਸ਼ਪਾਪ, ਇਸ ਦੀ ਵਿਚਾਰ ਫੇਰ ਕਰਾਂਗੇ। ਟੇਸਾ, ਹਾਂ, ਹਿੰਮਤ ਕਰਨ ਵਿੱਚ ਫਰਕ ਨਹੀਂ ਕੀਤਾ। ਸਾਈਂ ਦਾਸ, ਹੁਣ ਇਹ ਸਿੱਧ ਹੋ ਗਿਆ ਕਿ ਸੁਖੀ ਹੋਣ ਲਈ ਤੁਸੀਂ ਵਾਵਾਂ ਲਾਈਆਂ ਹਨ ਔਰ ਨਾ ਕੇਵਲ ਦੁੱਖ ਦੂਰ ਕਰਨ ਲਈ, ਪਰ ਵਧੀਕ ਤੋਂ ਵਧੀਕ ਰਸ ਮਾਣਨ ਲਈ, ਵਧੀਕ ਤੋਂ ਵਧੀਕ ਸੁਖੀ ਹੋਣ ਲਈ। ਟੇਸਾ, ਇਹ ਤਾਂ ਹੁਣ ਪ੍ਰਤੱਖ ਹੈ। ਸਾਈਂ ਦਾਸ, ਅਸੀਂ ਕਿਹਾ ਸੀ ਕਿ ਅਸੀਂ ਪੜਤਾਲ ਕਰਨੀ ਹੈ ਕਿ ਜੋ ਸੱਚੀ ਮੁੱਚੀ ਤੁਸੀਂ ਵਾਹਾਂ ਲਾਈਆਂ ਹਨ ਤੇ ਫਿਰ ਦੁਖੀ ਹੈ, ਕਿਆ ਵਾਹਾਂ ਵਿੱਚ ਕਸੂਰ ਹੈ ਜਾਂ ਲਾਉਣ ਦੇ ਤਰੀਕੇ ਵਿੱਚ? ਹੁਣ ਇਸ ਗੱਲ ਦੀ ਪੜਤਾਲ ਕਰੀਏ। ਟੇਸਾ, ਬਹੁਤ ਅੱਛਾ। ਸਾਈਂ ਦਾਸ, ਜਦ ਭੁੱਖ ਲੱਗੀ ਤੇ ਵੱਧ ਕੇ ਦੁੱਖ ਬਣਨ ਲੱਗੀ, ਤਦ ਤੁਸਾਂ ਕੁਝ ਖਾਧਾ ਤਾਂ ਦੁੱਖ ਦੂਰ ਹੋ ਗਿਆ ਔਰ ਇਸ ਤੋਂ ਕੋਈ ਫਲ ਐਸਾ ਨਾ ਨਿਕਲਿਆ ਕਿ ਜਿਸ ਤੋਂ ਤੁਹਾਡਾ ਸਾਧਨ ਖਾਂਦਾ ਤੁਹਾਨੂੰ ਦੁਖੀ ਕਰੇ। ਟੇਸਾ, ਮੈਂ ਨਹੀਂ ਸਮਝਿਆ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।